Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੰਜਾਬ 'ਚ ਡਿਪੂਆਂ ਤੋਂ ਮੁਫਤ ਰਾਸ਼ਨ ਲੈਣ ਵਾਲੇ ਲੋਕਾਂ ਲਈ ਨਵੀਂ ਖੁਸ਼ਖਬਰੀ, ਪੰਜਾਬ ਸਰਕਾਰ ਨੇ ਲਿਆ ਵੱਡਾ ਫੈਸਲਾ। ਪੰਜਾਬ 'ਚ ਸਰਕਾਰੀ ਜ਼ਮੀਨਾਂ ਤੇ ਕੀਤੇ ਨਜਾਇਜ਼ ਕਬਜ਼ਿਆਂ ਖਿਲਾਫ ਵੱਡਾ ਐਕਸ਼ਨ ਲੈਣ ਦੀ ਤਿਆਰੀ 'ਚ ਪੰਜਾਬ ਸਰਕਾਰ, ਮੰਤਰੀ ਨੇ ਕੀਤਾ ਨਵਾਂ ਐਲਾਨ। ਐਮਪੀ ਅੰਮ੍ਰਿਤਪਾਲ ਸਿੰਘ ਤੇ ਭੜਕੇ ਬਿਕਰਮ ਮਜੀਠੀਆ, ਮੀਡੀਆ ਸਾਹਮਣੇ ਸ਼ਰੇਆਮ ਕੀਤੇ ਵੱਡੇ ਖੁਲਾਸੇ। ਪੰਜਾਬ 'ਚ ਬੱਸਾਂ 'ਚ ਸਫ਼ਰ ਕਰਨ ਵਾਲਿਆਂ ਲਈ ਵੱਡੀ ਖੁਸ਼ਖਬਰੀ, ਹੋ ਗਿਆ ਨਵਾਂ ਐਲਾਨ। ਕਿਸਾਨਾਂ ਦੇ ਹੱਕ 'ਚ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਦਾ ਵੱਡਾ ਬਿਆਨ, ਕਿਹਾ ਮੈਂ ਆਪਣੇ ਵੱਲੋਂ ਕਰਾਂਗੀ ਹਰ ਸੰਭਵ ਮਦਦ। ਕਿਸਾਨਾਂ ਨੇ ਘੇਰ ਲਏ ਆਮ ਆਦਮੀ ਪਾਰਟੀ ਦੇ ਦੋ ਵਿਧਾਇਕ, ਮੂੰਹ ਤੇ ਹੀ ਕੀਤੇ ਤਿੱਖੇ ਸਵਾਲ ਜਵਾਬ। ਪੰਜਾਬ 'ਚ ਫਿਰ ਵਧੇਗੀ ਗਰਮੀ, ਲੂ ਨੂੰ ਲੈ ਕੇ ਜਾਰੀ ਹੋਇਆ ਅਲਰਟ। ਪ੍ਰਤਾਪ ਸਿੰਘ ਬਾਜਵਾ ਦੀ ਗ੍ਰਿਫਤਾਰੀ ਤੇ ਲਗਾਈ ਗਈ ਰੋਕ ਅੱਜ ਹੋਵੇਗੀ ਖਤਮ, ਹਾਈ ਕੋਰਟ 'ਚ ਅੱਜ ਮੁੜ ਹੋਵੇਗੀ ਸੁਣਵਾਈ। ਪੰਜਾਬ ਪੁਲਿਸ 'ਚ ਵੱਡਾ ਪ੍ਰਸ਼ਾਸਨਿਕ ਫੇਰਬਦਲ, ਬਾਰਾਂ ਆਈਏਐਸ ਅਤੇ ਪੀਸੀਐਸ ਅਧਿਕਾਰੀਆਂ ਸਮੇਤ ਢਾਈ ਸੌ ਪੁਲਿਸ ਮੁਲਾਜ਼ਮਾਂ ਦੇ ਕੀਤੇ ਤਬਾਦਲੇ। ਪੰਜਾਬ ਸਰਕਾਰ ਨੇ ਪੰਜਾਬ 'ਚ ਬਲਾਕਾਂ ਦਾ ਪੁਨਰਗਠਨ ਕਰਨ ਬਾਰੇ ਲਿਆ ਵੱਡਾ ਫੈਸਲਾ, ਹਰੇਕ ਬਲਾਕ 'ਚ ਅੱਸੀ ਤੋਂ ਇੱਕ ਸੌ ਵੀਹ ਪਿੰਡ ਕੀਤੇ ਜਾਣਗੇ ਸ਼ਾਮਿਲ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਅੰਮ੍ਰਿਤਪਾਲ ਸਿੰਘ ਦੀ ਐਨਐਸਏ ਤਹਿਤ ਨਜ਼ਰਬੰਦੀ ਵਧਾਉਣ ਦੀ ਕੀਤੀ ਨਿਖੇਧੀ, ਪੰਜਾਬ ਤੇ ਕੇਂਦਰ ਸਰਕਾਰ ਤੇ ਲਾਏ ਇਲਜ਼ਾਮ। ਪੰਜਾਬ 'ਚ ਐਨਰਜੀ ਡਰਿੰਕ ਹੋਵੇਗੀ ਬੈਨ, ਵੱਡਾ ਕਦਮ ਚੁੱਕਣ ਦੀ ਤਿਆਰੀ 'ਚ ਪੰਜਾਬ ਸਰਕਾਰ। ਪੰਜਾਬ 'ਚ ਡਿਪੂਆਂ ਤੋਂ ਮੁਫਤ ਰਾਸ਼ਨ ਲੈਣ ਵਾਲੇ ਲੋਕਾਂ ਲਈ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਪੰਜਾਬ ਦੇ ਪੇਂਡੂ ਤੇ ਸ਼ਹਿਰੀ ਖੇਤਰਾਂ 'ਚ ਬਹੁਤ ਥਾਵਾਂ ਤੇ ਸਰਕਾਰੀ ਡਿਪੂ ਨਾ ਹੋਣ ਦੀ ਹਾਲਤ 'ਚ ਖੱਜਲ ਖੁਆਰੀ ਝੱਲ ਰਹੇ ਲਾਭਪਾਤਰੀਆਂ ਨੂੰ ਹੁਣ ਰਾਸ਼ਨ ਲੈਣ ਲਈ ਦੂਜੇ ਡਿਪੂਆਂ ਤੇ ਜਾਣ ਦੀ ਖਜਾਲਤ ਤੋਂ ਨਿਜਾਤ ਮਿਲਣ ਜਾ ਰਹੀ ਹੈ, ਕਿਉਂਕਿ ਸੂਬਾ ਸਰਕਾਰ ਵੱਲੋਂ ਪੰਜਾਬ ਦੇ ਤੇਈ ਜ਼ਿਲ੍ਹਿਆਂ ਅੰਦਰ ਨੌ ਹਜ਼ਾਰ ਦੇ ਕਰੀਬ ਨਵੇਂ ਰਾਸ਼ਨ ਡਿਪੂ ਅਲੋਟ ਕਰਨ ਦਾ ਫੈਸਲਾ ਕੀਤਾ ਗਿਆ ਹੈ। ਜਾਣਕਾਰੀ ਅਨੁਸਾਰ ਪੰਜਾਬ ਸਰਕਾਰ ਨੇ ਡਿਪੂਆਂ ਦੀ ਅਲੋਟਮੈਂਟ ਕਰਨ ਤੋਂ ਪਹਿਲਾਂ ਡਿਪੂ ਲੈਣ ਦੇ ਇੱਛੁਕ ਲੋਕਾਂ ਨੂੰ ਮੌਕਾ ਦਿੰਦਿਆਂ ਕਿਹਾ ਕਿ ਉਹ ਚੌਵੀ ਅਪ੍ਰੈਲ ਤੱਕ ਆਪਣੇ ਬਿਨੈ ਪੱਤਰ ਵਿਭਾਗ ਕੋਲ ਦਰਜ ਕਰਵਾਉਣ। ਇਸ ਫੈਸਲੇ ਤੋਂ ਬਾਅਦ ਜ਼ਿਲ੍ਹਾ ਲੁਧਿਆਣਾ ਦੇ ਵੱਖ-ਵੱਖ ਖੇਤਰਾਂ 'ਚ ਸੱਤ ਸੌ ਸੈਂਤੀ ਨਵੇਂ ਰਾਸ਼ਨ ਡਿਪੂ ਅਲੋਟ ਹੋ ਜਾਣਗੇ। ਵਿਭਾਗ ਵੱਲੋਂ ਨਵੀਂ ਅਲੋਟਮੈਂਟ ਸੰਬੰਧੀ ਬਣਾਏ ਗਏ ਨਿਯਮਾਂ ਮੁਤਾਬਿਕ ਡਿਪੂ ਸਪਲਾਈ ਕਰਨ ਵਾਲੇ ਬਿਨੈਕਾਰਾਂ ਦੀ ਉਮਰ ਅਠਾਰਾਂ ਤੋਂ ਸੈਂਤੀ ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ ਤੇ ਉਸ ਦੀ ਵਿੱਦਿਅਕ ਯੋਗਤਾ ਘੱਟੋ ਘੱਟ ਦਸਵੀਂ ਪਾਸ ਹੋਣੀ ਚਾਹੀਦੀ ਹੈ। ਬਿਨੈਕਾਰ ਪੰਜਾਬੀ ਵਿਸ਼ੇ 'ਚੋਂ ਪਾਸ ਹੋਣਾ ਜ਼ਰੂਰੀ ਹੈ। ਸਰਕਾਰ ਵੱਲੋਂ ਬਿਨੈਕਾਰਾਂ ਨੂੰ ਰਾਸ਼ਨ ਡਿਪੂ ਲਈ ਔਨਲਾਈਨ ਅਪਲਾਈ ਕਰਨ ਦੀ ਥਾਂ ਆਪਣੀ ਅਰਜ਼ੀ ਸਿੱਧੇ ਰੂਪ 'ਚ ਚੌਵੀ ਅਪ੍ਰੈਲ ਸ਼ਾਮ ਨੂੰ ਪੰਜ ਵਜੇ ਤੱਕ ਖੁਰਾਕ ਤੇ ਸਪਲਾਈ ਵਿਭਾਗ ਦੇ ਦਫ਼ਤਰ 'ਚ ਪਹੁੰਚਦੀ ਕਰਨ ਨੂੰ ਕਿਹਾ ਗਿਆ ਹੈ। ਪੰਜਾਬ 'ਚ ਸਰਕਾਰੀ ਜ਼ਮੀਨਾਂ ਤੇ ਹੋਏ ਕਬਜ਼ਿਆਂ ਨੂੰ ਲੈ ਕੇ ਕੈਬਨਿਟ ਮੰਤਰੀ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਪੰਜਾਬ 'ਚ ਜਿੱਥੇ ਵੀ ਸਰਕਾਰੀ ਜ਼ਮੀਨਾਂ ਤੇ ਰਸੂਖਦਾਰ ਲੋਕਾਂ ਨੇ ਕਬਜ਼ਾ ਕੀਤਾ ਹੈ, ਉਹਨਾਂ ਤੋਂ ਸਾਰੀ ਜ਼ਮੀਨਾਂ ਤੋਂ ਕਬਜ਼ਾ ਛੁਡਵਾਇਆ ਜਾਵੇਗਾ। ਜੇਕਰ ਸਰਕਾਰ ਨੂੰ ਇਸ ਲਈ ਅਦਾਲਤ ਜਾਣਾ ਪਿਆ ਤਾਂ ਸਰਕਾਰ ਵੀ ਅਦਾਲਤ ਜਾਵੇਗੀ। ਸਰਕਾਰ ਪਹਿਲਾਂ ਹੀ ਬਹੁਤ ਸਾਰੀ ਪੰਚਾਇਤੀ ਜ਼ਮੀਨਾਂ ਨੂੰ ਕਬਜ਼ੇ ਤੋਂ ਮੁਕਤ ਕਰਵਾ ਚੁੱਕੀ ਹੈ। ਮੰਤਰੀ ਸੋਂਦ ਨੇ ਕਿਹਾ ਕਿ ਦੇਸ਼ 'ਚ ਪਹਿਲੀ ਵਾਰ ਸਰਕਾਰ ਨੇ ਪੰਦਰਾਂ ਹਜ਼ਾਰ ਛੱਪੜਾਂ ਦੀ ਸਫਾਈ ਦਾ ਪ੍ਰੋਗਰਾਮ ਉਲੀਕਿਆ ਹੈ। ਉਹਨਾਂ ਕਿਹਾ ਕਿ ਲਗਭਗ ਪੱਚੀ ਤੋਂ ਤੀਹ ਸਾਲਾਂ ਤੱਕ ਕਿਸੇ ਨੇ ਇਸ ਦੀ ਦੇਖਭਾਲ ਨਹੀਂ ਕੀਤੀ। ਲੋਕਾਂ ਨੇ ਅਕਾਲੀ ਭਾਜਪਾ ਤੇ ਕਾਂਗਰਸ ਦੀਆਂ ਸਰਕਾਰਾਂ ਦੇਖੀਆਂ ਹਨ, ਪਰ ਕਿਸੇ ਨੇ ਵੀ ਇਸ ਦਿਸ਼ਾ ਵਿੱਚ ਕੰਮ ਨਹੀਂ ਕੀਤਾ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਉਹਨਾਂ ਨੇ ਪੰਜਾਬ ਸਰਕਾਰ ਸਣੇ ਅੰਮ੍ਰਿਤਪਾਲ ਸਿੰਘ ਦੀ ਇੱਕ ਆਡੀਓ ਜਨਤਕ ਕੀਤੀ, ਨਾਲ ਹੀ ਵਾਇਰਲ ਹੋ ਰਹੀ ਚੈਟ ਨੂੰ ਲੈ ਕੇ ਵੀ ਕਈ ਖੁਲਾਸੇ ਕੀਤੇ। ਉਹਨਾਂ ਨੇ ਵਾਇਰਲ ਹੋ ਰਹੀ ਚੈਟ ਦੇ ਗਰੁੱਪ ਐਡਮਿਨ ਦਾ ਨਾਮ ਵੀ ਦੱਸਿਆ। ਪ੍ਰੈਸ ਕਾਨਫਰੰਸ ਦੌਰਾਨ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਨੇ ਕਿਹਾ ਕਿ ਗਰੁੱਪ ਦਾ ਐਡਮਿਨ ਮਹਾ ਸਿੰਘ ਹੈ, ਜੋ ਕੁਲਵੰਤ ਸਿੰਘ ਦਾ ਭਰਾ ਹੈ। ਦੱਸ ਦਈਏ ਕਿ ਕੁਲਵੰਤ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ 'ਚ ਸ਼ਿਫਟ ਕੀਤਾ ਗਿਆ ਹੈ। ਬਿਕਰਮ ਮਜੀਠੀਆ ਨੇ ਕਿਹਾ ਕਿ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਹਾਂ ਕਿ ਅੰਮ੍ਰਿਤਪਾਲ ਸਿੰਘ ਇੱਕ ਸ਼ੈਤਾਨ ਹੈ। ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਕੁੱਕੀ ਗਿੱਲ ਤੇ ਗੁਰਪ੍ਰੀਤ ਹਰੀਨੋ ਦਾ ਪਰਿਵਾਰ ਵੀ ਨਿਸ਼ਾਨੇ ਤੇ ਹੈ। ਅੰਮ੍ਰਿਤਪਾਲ ਸਿੰਘ ਦਾ ਪਰਦਾਫਾਸ਼ ਕਰਨ ਵਾਲੇ ਲੋਕ ਇਹਨਾਂ ਦੇ ਨਿਸ਼ਾਨੇ ਤੇ ਹਨ। ਉਹਨਾਂ ਅੱਗੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਕੋਲ ਜੇਲ੍ਹ ਅੰਦਰ ਫੋਨ ਹੈ। ਇਸ ਸੰਬੰਧੀ ਦਲਜੀਤ ਸਿੰਘ ਕਲਸੀ ਵੱਲੋਂ ਖੁਲਾਸਾ ਕੀਤਾ ਗਿਆ ਹੈ। ਅੰਮ੍ਰਿਤਪਾਲ ਸਿੰਘ ਦੇ ਚਾਚੇ ਨੇ ਸਾਲ ਦੋ ਹਜ਼ਾਰ ਉੱਨੀ ਚੋਣਾਂ 'ਚ ਬੀਬੀ ਖਾਲੜਾ ਖਿਲਾਫ ਕਾਂਗਰਸ ਦਾ ਸਮਰਥਨ ਕੀਤਾ ਸੀ। ਉਹਨਾਂ ਨੇ ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਸਿੰਘ ਨੂੰ ਘੇਰਦੇ ਹੋਏ ਕਿਹਾ ਕਿ ਅੰਮ੍ਰਿਤਪਾਲ ਸਿੰਘ ਦੇ ਵਿਦੇਸ਼ 'ਚ ਬੈਠੇ ਗੈਂਗਸਟਰ ਅਤੇ I S I ਨਾਲ ਲਿੰਕ ਹਨ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਅੰਮ੍ਰਿਤਪਾਲ ਸਿੰਘ ਗੁਰੂ ਕਾ ਸਿੱਖ ਹੋਣ ਦਾ ਢੋਂਗ ਕਰ ਰਿਹਾ ਹੈ। ਕੇਂਦਰ ਸਰਕਾਰ ਦੀ ਪੀ ਐਮ ਈ ਬੱਸ ਸੇਵਾ ਸਕੀਮ ਤਹਿਤ ਜਲੰਧਰ ਸ਼ਹਿਰ 'ਚ ਜਲਦ ਸਤਾਨਵੇਂ ਇਲੈਕਟ੍ਰਿਕ ਬੱਸਾਂ ਦੌੜਨਗੀਆਂ। ਇਸ ਸਕੀਮ ਦਾ ਟੀਚਾ ਦੋ ਹਜ਼ਾਰ ਸਤਾਈ ਤੱਕ ਦੇਸ਼ ਦੇ ਇੱਕ ਸੌ ਉਣਹੱਤਰ ਸ਼ਹਿਰਾਂ 'ਚ ਪੰਜਾਹ ਹਜ਼ਾਰ ਇਲੈਕਟ੍ਰਿਕ ਬੱਸਾਂ ਚਲਾਉਣਾ ਹੈ, ਜੋ ਅਗਲੇ ਦਸ ਸਾਲਾਂ ਤੱਕ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਮੋਡ 'ਤੇ ਚਲਾਈਆਂ ਜਾਣਗੀਆਂ। ਖਾਸ ਗੱਲ ਇਹ ਹੈ ਕਿ ਪੰਜਾਬ ਸਰਕਾਰ ਨੇ ਵੀ ਇਸ ਸਕੀਮ ਲਈ ਬਜਟ 'ਚ ਪ੍ਰਬੰਧ ਕਰ ਦਿੱਤਾ ਹੈ। ਪੰਜਾਬ 'ਚ ਕਈ ਥਾਵਾਂ 'ਤੇ ਕਿਸਾਨਾਂ ਦੀਆਂ ਫਸਲਾਂ ਨੂੰ ਅੱਗ ਲੱਗਣ ਦੀਆਂ ਖਬਰਾਂ ਸਾਹਮਣੇ ਆਈਆਂ ਹਨ, ਜਿਸ ਵਿਚਾਲੇ ਹੁਣ ਹਰਸਿਮਰਤ ਕੌਰ ਬਾਦਲ ਨੇ ਕਿਸਾਨਾਂ ਦੇ ਹੱਕ 'ਚ ਵੱਡਾ ਐਲਾਨ ਕੀਤਾ ਹੈ। ਹਰਸਿਮਰਤ ਕੌਰ ਬਾਦਲ ਨੇ ਐਕਸ 'ਤੇ ਪੋਸਟ ਕਰਦਿਆਂ ਲਿਖਿਆ ਕਿ ਆਰਥਿਕ ਤੰਗੀ ਵਿੱਚੋਂ ਗੁਜ਼ਰ ਰਹੇ ਕਿਸਾਨ ਵੀਰਾਂ ਨੂੰ ਆਪਣੀ ਫਸਲ ਤੋਂ ਬਹੁਤ ਆਸਾਂ ਉਮੀਦਾਂ ਹੁੰਦੀਆਂ ਹਨ, ਜੋ ਇੱਕ ਪਲ ਵਿੱਚ ਸੁਆਹ ਹੋ ਗਈਆਂ। ਬਹੁਤ ਔਖਾ ਹੁੰਦਾ ਆਪਣੇ ਪੁੱਤਾਂ ਵਾਂਗ ਪਾਲੀ ਫਸਲ ਨੂੰ ਸੜਦੇ ਦੇਖਣਾ। ਉਹਨਾਂ ਅੱਗੇ ਲਿਖਿਆ ਕਿ ਬਹੁਤ ਦੁੱਖ ਹੋਇਆ ਕਿ ਬਠਿੰਡਾ ਜ਼ਿਲ੍ਹੇ ਦੇ ਪਿੰਡ ਸਰਦਾਰਗੜ੍ਹ ਵਿਖੇ ਕਿਸਾਨ ਭਰਾਵਾਂ ਦੀ ਕਣਕ ਦੀ ਫਸਲ ਸ਼ੋਰਟ ਸਰਕਟ ਕਾਰਨ ਸੜ ਗਈ। ਇਹ ਬਿਜਲੀ ਵਿਭਾਗ ਦੀ ਅਣਗਹਿਲੀ ਕਾਰਨ ਵਾਪਰੀ ਘਟਨਾ ਦੇ ਜ਼ਿੰਮੇਵਾਰ ਅਧਿਕਾਰੀਆਂ ਖਿਲਾਫ ਸਰਕਾਰ ਨੂੰ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ। ਉਹਨਾਂ ਕਿਹਾ ਕਿ ਮੈਂ ਆਪਣੇ ਵੱਲੋਂ ਜੋ ਸੰਭਵ ਮਦਦ ਹੋ ਸਕੀ ਤਾਂ ਉਹਨਾਂ ਕਿਹਾ ਕਿ ਮੈਂ ਆਪਣੇ ਵੱਲੋਂ ਜੋ ਸੰਭਵ ਮਦਦ ਹੋ ਸਕੀ ਉਹ ਕਰਾਂਗੀ ਅਤੇ ਅਕਾਲੀ ਵਰਕਰਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਉਹ ਵੀ ਇਹਨਾਂ ਕਿਸਾਨ ਵੀਰਾਂ ਦੀ ਹਰ ਸੰਭਵ ਮਦਦ ਕਰਨ। ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ Bhagwant Mann ਦੀ ਅਗਵਾਈ ਹੇਠ ਸ਼ੁਰੂ ਕੀਤੀ ਗਈ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਦੇ ਤਹਿਤ ਸੂਬੇ ਦੇ ਸਰਕਾਰੀ ਸਕੂਲਾਂ ਨੂੰ ਨਵੀਨਤਾ ਅਤੇ ਆਧੁਨਿਕਤਾ ਵੱਲ ਲਿਜਾਣ ਦੀ ਕੋਸ਼ਿਸ਼ਾਂ ਜਾਰੀ ਹਨ। ਇਸੇ ਕੜੀ ਹੇਠ ਪਾਰਟੀ ਦੇ ਐਮ ਐਲ ਏ ਅਤੇ ਮੰਤਰੀਆਂ ਵੱਲੋਂ ਵੱਖ-ਵੱਖ ਸਕੂਲਾਂ ਵਿੱਚ ਜਾ ਕੇ ਉਦਘਾਟਨ ਕੀਤੇ ਜਾ ਰਹੇ ਹਨ। ਇਸ ਦੌਰਾਨ ਹੀ ਉਹਨਾਂ ਦਾ ਕਿਸਾਨਾਂ ਵੱਲੋਂ ਕਰੜਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਐਮ ਐਲ ਏਆਂ ਨੂੰ ਰੋਕ ਕੇ ਤਿੱਖੇ ਸਵਾਲ ਜਵਾਬ ਕੀਤੇ ਜਾ ਰਹੇ ਹਨ। ਇਸ ਦੌਰਾਨ ਹੀ ਹੁਣ ਆਮ ਆਦਮੀ ਪਾਰਟੀ ਦੇ ਗਿੱਦੜਬਾਹਾ ਤੋਂ ਵਿਧਾਇਕ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਵੀ ਕਿਸਾਨਾਂ ਵੱਲੋਂ ਰੋਕਿਆ ਗਿਆ ਤੇ ਉਹਨਾਂ ਨੂੰ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਤੇ ਕੀਤੇ ਜਾ ਰਹੇ ਤਸ਼ੱਦਦ ਬਾਰੇ ਤਿੱਖੇ ਸਵਾਲ ਜਵਾਬ ਕੀਤੇ ਗਏ। ਇਸ ਦੌਰਾਨ ਕਿਸਾਨਾਂ ਵੱਲੋਂ ਟਰਾਲੀ ਚੋਰ ਦੇ ਨਾਅਰੇ ਵੀ ਲਗਾਏ ਗਏ ਅਤੇ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਕਿਸਾਨਾਂ ਦੀਆਂ ਗੱਲਾਂ ਦਾ ਜਵਾਬ ਦਿੰਦਿਆਂ ਕਿਹਾ ਕਿ ਉਹਨਾਂ ਨੇ ਸਾਰੀਆਂ ਗੱਲਾਂ ਆਪਣੀ ਝੋਲੀ 'ਚ ਪਾ ਲਈਆਂ ਹਨ ਅਤੇ ਇਸ ਬਾਰੇ ਮੁੱਖ ਮੰਤਰੀ Bhagwant Mann ਕੋਲ ਗੱਲ ਕੀਤੀ ਜਾਵੇਗੀ। ਉੱਥੇ ਹੀ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਰਾਮਪੁਰਾ ਫੂਲ ਦੇ ਐਮ ਐਲ ਏ ਬਲਕਾਰ ਸਿੱਧੂ ਨੂੰ ਵੀ ਕਿਸਾਨਾਂ ਵੱਲੋਂ ਘੇਰਿਆ ਗਿਆ ਅਤੇ ਉਹਨਾਂ ਨੂੰ ਵੀ ਤਿੱਖੇ ਸਵਾਲ ਜਵਾਬ ਕੀਤੇ ਗਏ। ਕਿਸਾਨਾਂ ਨੇ ਕਿਹਾ ਕਿ ਅੱਜ ਤੱਕ ਇਤਿਹਾਸ 'ਚ ਇਹ ਪਹਿਲੀ ਵਾਰ ਹੋਇਆ ਹੈ ਕਿ ਗੱਲ ਕਰਨ ਆਏ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਤੁਹਾਡੀ ਸਰਕਾਰ ਸੈਂਟਰ ਨਾਲ ਰਲ ਕੇ ਨਹੀਂ ਚੱਲ ਰਹੀ ਤਾਂ ਹੋਰ ਇਹ ਕੀ ਹੋ ਰਿਹਾ। ਪੰਜਾਬ ਸਰਕਾਰ ਵੱਲੋਂ ਪ੍ਰਸ਼ਾਸਨਿਕ ਪੱਧਰ ਤੇ ਤਬਾਦਲੇ ਕਰਨ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਫਿਰ ਤੋਂ ਪੰਜਾਬ 'ਚ ਵੱਡੇ ਪੱਧਰ ਤੇ ਅਫਸਰਾਂ ਅਤੇ ਪੁਲਿਸ ਮੁਲਾਜ਼ਮਾਂ ਦੇ ਤਬਾਦਲੇ ਕੀਤੇ ਗਏ ਹਨ। ਕੁੱਲ ਬਾਰਾਂ ਆਈ ਏ ਐਸ ਅਤੇ ਪੀ ਸੀ ਐਸ ਅਧਿਕਾਰੀਆਂ ਦੇ ਤਬਾਦਲੇ ਕੀਤੇ ਗਏ ਹਨ। ਨਾਲ ਹੀ ਜ਼ਿਲ੍ਹਾ ਗੁਰਦਾਸਪੁਰ ਦੇ ਐਸ ਐਸ ਪੀ ਨੇ ਇੱਕੋ ਥਾਂ ਉੱਤੇ ਤਾਇਨਾਤ ਢਾਈ ਸੌ ਪੁਲਿਸ ਮੁਲਾਜ਼ਮਾਂ ਦੇ ਤਬਾਦਲੇ ਕਰ ਦਿੱਤੇ ਹਨ। ਪੰਜਾਬ ਸਰਕਾਰ ਨੇ ਹੁਣ ਸੂਬੇ ਦੇ ਬਲਾਕਾਂ ਦਾ ਪੁਨਰਗਠਨ ਕਰਨ ਦਾ ਫੈਸਲਾ ਕੀਤਾ ਹੈ। ਇਸ ਸੰਬੰਧੀ ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਧਿਕਾਰੀਆਂ ਨੂੰ ਹੁਕਮ ਜਾਰੀ ਕਰ ਦਿੱਤੇ ਗਏ ਹਨ। ਹੁਣ ਹਰੇਕ ਬਲਾਕ 'ਚ ਅੱਸੀ ਤੋਂ ਇੱਕ ਸੌ ਵੀਹ ਪਿੰਡ ਸ਼ਾਮਿਲ ਕੀਤੇ ਜਾਣਗੇ। ਇਹ ਪ੍ਰਕਿਰਿਆ ਤੀਹ ਅਪ੍ਰੈਲ ਤੱਕ ਪੂਰੀ ਕਰਨੀ ਹੋਵੇਗੀ। ਇਸ ਤੋਂ ਬਾਅਦ ਸੰਬੰਧਿਤ ਅਧਿਕਾਰੀ ਨੂੰ ਤੀਹ ਅਪ੍ਰੈਲ ਤੱਕ ਵਿਭਾਗ ਨੂੰ ਰਿਪੋਰਟ ਭੇਜਣੀ ਹੋਵੇਗੀ। ਇਸ ਨਾਲ ਲੋਕਾਂ ਨੂੰ ਕਾਫੀ ਫਾਇਦਾ ਹੋਵੇਗਾ ਤੇ ਉਹਨਾਂ ਨੂੰ ਛੋਟੇ-ਛੋਟੇ ਕੰਮ ਕਰਵਾਉਣ ਲਈ ਦੋ ਜ਼ਿਲ੍ਹਿਆਂ ਦੇ ਚੱਕਰ ਨਹੀਂ ਲਗਾਉਣੇ ਪੈਣਗੇ। ਪੰਚਾਇਤ ਵਿਭਾਗ ਵੱਲੋਂ ਜਾਰੀ ਹੁਕਮ 'ਚ ਕਿਹਾ ਗਿਆ ਹੈ ਕਿ ਹਰੇਕ ਬਲਾਕ 'ਚ ਅੱਸੀ ਤੋਂ ਇੱਕ ਸੌ ਵੀਹ ਪਿੰਡ ਸ਼ਾਮਿਲ ਕੀਤੇ ਜਾਣਗੇ। ਬਲਾਕਾਂ ਦੀਆਂ ਹੱਦਾਂ ਵਿਧਾਨ ਸਭਾ ਹਲਕਿਆਂ ਅਨੁਸਾਰ ਨਿਰਧਾਰਿਤ ਕੀਤੀਆਂ ਜਾਣਗੀਆਂ ਅਤੇ ਇਹ ਜ਼ਿਲ੍ਹੇ ਦੀਆਂ ਹੱਦਾਂ ਦੇ ਅੰਦਰ ਹੀ ਰਹਿਣਗੀਆਂ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਨਜ਼ਰਬੰਦੀ ਵਿੱਚ ਐਨ ਐਸ ਏ ਤਹਿਤ ਇੱਕ ਸਾਲ ਦਾ ਹੋਰ ਵਾਧਾ ਕਰਨ ਉੱਤੇ ਪੰਜਾਬ ਸਰਕਾਰ ਦੀ ਨਿੰਦਾ ਕੀਤੀ ਹੈ। ਜਥੇਦਾਰ ਨੇ ਇਸ ਵਰਤਾਰੇ ਨੂੰ ਕਾਨੂੰਨ ਦੀ ਦੁਰਵਰਤੋਂ ਕਰਾਰ ਦਿੰਦਿਆਂ ਕਿਹਾ ਕਿ ਜੇਕਰ ਸਰਕਾਰ ਲੋਕਾਂ ਵੱਲੋਂ ਚੁਣੇ ਹੋਏ ਨੁਮਾਇੰਦੇ ਨਾਲ ਅਜਿਹਾ ਕਰ ਸਕਦੀ ਹੈ ਤਾਂ ਆਮ ਲੋਕਾਂ ਦਾ ਕੀ ਹਾਲ ਹੋਵੇਗਾ। ਇਸ ਮਾਮਲੇ ਸੰਬੰਧੀ ਅੰਮ੍ਰਿਤਪਾਲ ਸਿੰਘ ਦੇ ਚਾਚਾ ਸੁਖਚੈਨ ਸਿੰਘ ਸਮੇਤ ਹੋਰ ਸ਼ਖਸੀਅਤਾਂ ਨੇ ਸਕੱਤਰੇਤ ਵਿੱਚ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨਾਲ ਮੁਲਾਕਾਤ ਕੀਤੀ। ਜਥੇਦਾਰ ਸਾਹਿਬ ਨੇ ਕਿਹਾ ਕਿ ਪੰਜਾਬ ਦੀ ਸੂਬਾ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਦਿਆਂ ਚੁਣੇ ਗਏ ਨੁਮਾਇੰਦੇ ਵਿਰੁੱਧ ਐਨ ਐਸ ਏ ਤੁਰੰਤ ਹਟਾਉਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਸਰਕਾਰਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਰੋਕਣ ਲਈ ਸਖਤ ਤੇ ਵਿਸ਼ੇਸ਼ ਕਾਨੂੰਨ ਬਣਾਉਣ ਦੇ ਮਸਲੇ ਵੱਲ ਕੋਈ ਧਿਆਨ ਨਹੀਂ ਦੇ ਰਹੀਆਂ, ਪਰੰਤੂ ਜੇਕਰ ਸਿੱਖਾਂ ਨੂੰ ਦਬਾਉਣ ਦੀ ਗੱਲ ਹੋਵੇ ਤਾਂ ਐਨ ਐਸ ਏ ਵਰਗੇ ਕਠੋਰ ਕਾਨੂੰਨਾਂ ਦੀ ਦੁਰਵਰਤੋਂ ਕਰਕੇ ਉਹਨਾਂ ਨੂੰ ਲੰਬੇ ਸਮੇਂ ਤੱਕ ਜੇਲ੍ਹਾਂ 'ਚ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ। ਪੰਜਾਬ ਸਰਕਾਰ ਸੂਬੇ ਦੇ ਸਕੂਲਾਂ ਅਤੇ ਨੇੜਲੇ ਇਲਾਕਿਆਂ 'ਚ ਐਨਰਜੀ ਡਰਿੰਕ ਦੀ ਵਿਕਰੀ 'ਤੇ ਪਾਬੰਦੀ ਲਗਾਉਣ ਜਾ ਰਹੀ ਹੈ। ਇਹ ਹੁਕਮ ਇਸ ਹਫ਼ਤੇ ਲਾਗੂ ਹੋ ਸਕਦੇ ਹਨ। ਮੀਡੀਆ ਰਿਪੋਰਟਾਂ ਮੁਤਾਬਿਕ ਮਨੁੱਖੀ ਸਿਹਤ ਉੱਤੇ ਐਨਰਜੀ ਡਰਿੰਕ ਦੇ ਪ੍ਰਭਾਵ ਬਾਰੇ ਸਰਕਾਰ ਸਰਵੇਖਣ ਕਰਵਾਉਣ ਜਾ ਰਹੀ ਹੈ। ਇਹ ਵੀ ਆਖਿਆ ਜਾ ਰਿਹਾ ਹੈ ਕਿ ਸਰਕਾਰ ਸਕੂਲਾਂ ਤੇ ਆਲੇ ਦੁਆਲੇ ਐਨਰਜੀ ਡਰਿੰਕ ਦੀ ਵਿਕਰੀ 'ਤੇ ਪਾਬੰਦੀ ਲਗਾਉਣ ਲਈ ਨੋਟੀਫਿਕੇਸ਼ਨ ਜਲਦੀ ਹੀ ਜਾਰੀ ਕਰੇਗੀ। ਇੱਥੇ ਇਹ ਵੀ ਦੱਸਣਯੋਗ ਹੈ ਕਿ ਇਸ ਤੋਂ ਪਹਿਲਾਂ ਮਹਾਰਾਸ਼ਟਰ ਸਰਕਾਰ ਬੀਤੇ ਵਰ੍ਹੇ ਐਨਰਜੀ ਡਰਿੰਕ 'ਤੇ ਪਾਬੰਦੀ ਲਗਾ ਚੁੱਕੀ ਹੈ, ਜਦਕਿ ਹੁਣ ਪੰਜਾਬ ਸਰਕਾਰ ਵੀ ਇਸ ਪਾਸੇ ਗੰਭੀਰ ਕਦਮ ਚੁੱਕ ਸਕਦੀ ਹੈ।
ਇੱਕ ਪਹਿਲਾਂ ਸਰਕਾਰੀ ਸਕੂਲ ਕਰਨ ਦੀ ਗੱਲ ਕਰਦੇ ਹੋ, ਉਦਘਾਟਨ ਕਰੀ ਜਾਂਦੇ ਹੋ, ਮੈਨੂੰ ਤਾਂ ਅੱਜ ਵੀ ਸਮਝ ਨਹੀਂ ਆਉਂਦੀ ਵੀ ਕਾਹਦਾ ਉਦਘਾਟਨ ਕੀਤਾ।
ਕਮਰੇ ਪਾਏ ਪੱਚੀ ਲੱਖ ਰੁਪਏ, ਪੱਚੀ ਲੱਖ ਉੱਨੀ ਹਜ਼ਾਰ ਦੀ ਗ੍ਰਾਂਟ ਆਈ।
ਕਦੋਂ ਕਦੋਂ ਆਈ ਹੈ?
ਚੌਵੀ ਪੱਚੀ ਦੇ ਸੈਸ਼ਨ ਚ।
ਕਿਸੇ ਨੂੰ ਕੋਈ
ਯਾਰ ਪਤਾ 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 ਉਦੋਂ ਲੱਗਦਾ ਹੁੰਦਾ ਜਦੋਂ ਇੱਥੇ ਪਤਾ ਕੀ ਹੁੰਦਾ ਅੱਗੇ।
ਚਲੋ ਆਪਾਂ
ਅੱਗੇ ਮੇਰੀ ਗੱਲ ਸੁਣੋ, ਅੱਗੇ ਕੀ ਹੁੰਦਾ ਮੈਂ ਦੱਸ ਸੁਣ ਲਓ ਗੱਲ।
ਜੇ ਲੋਕਾਂ ਨੂੰ ਜੇ ਸਾਡੇ ਕਮਿਊਨਿਟੀ
ਮੇਰੀ ਤਾਂ ਸੁਣ ਲਓ, ਮੇਰੀ ਮੇਰੀ ਤਾਂ ਸੁਣ ਲਓ ਗੱਲ।
ਟੀਚਰ
ਮੇਰਾ ਤਾਂ ਮੇਰੀ ਤਾਂ ਗੱਲ ਸੁਣ ਲਓ ਨਾ, ਮੇਰੀ ਤਾਂ ਗੱਲ ਸੁਣ ਲਓ। ਮੈਂ ਜਵਾਬ ਦਿੰਦਾ। ਪਹਿਲਾਂ ਕਿਵੇਂ ਪਤਾ ਲੱਗਦਾ ਸੀ? ਪਹਿਲਾਂ ਐ ਪਤਾ ਲੱਗਦਾ ਸੀ, ਇਹ ਇੱਕ ਪਿੰਡ ਦਾ ਲੀਡਰ ਹੁੰਦਾ ਸੀ ਸਰਕਾਰ ਦਾ, ਉਹਨੂੰ ਕੰਮ ਦਿੱਤਾ ਜਾਂਦਾ ਸੀ। ਕੰਮ ਦੇ ਵਿੱਚੋਂ ਫਿਰ ਕਹਿੰਦੇ ਵੀ ਇੰਨੇ ਕੁ ਲਾ ਦਿਓ, ਇੰਨੇ ਕੁ ਰੱਖ ਲਓ। ਅਸੀਂ ਸਕੂਲ ਦੇ ਮੈਨੇਜਮੈਂਟ ਨੂੰ ਕੰਮ ਦਿੱਤਾ ਹੈ।
ਜਿਹੜੀ ਸਕੂਲ ਵਾਲਾ ਮਤਲਬ ਮਸਲਾ ਹੈ, ਤੁਹਾਨੂੰ ਅਸੀਂ ਕਹਿੰਦੇ ਹਾਂ ਕਿ ਸਾਡੇ ਹਲਕੇ ਦੇ ਜ਼ਿੰਮੇਵਾਰ ਆ, ਸਾਡੇ ਨਗਰ ਨਾਲ ਤੁਹਾਡਾ ਸੰਬੰਧ ਆ, ਤੁਹਾਡੀ ਭੂਆ ਦਾ ਪੁੱਤ ਵੀ ਆ, ਸਾਡੇ ਵੀ ਚਲੋ ਹੈਗੇ ਹੈਗੇ।
ਹਾਂ। ਹਾਂ। ਹਾਂ।
ਅਸੀਂ ਅੱਜ ਪੁੱਤ ਦੀ ਸਹੁੰ ਲੈ ਲਓ, ਕਿਸੇ ਕਾਰਨ ਕਰਕੇ ਪਤਾ ਨਹੀਂ ਕਿਵੇਂ ਤੇ ਨਹੀਂ ਭਾਵੇਂ ਕੁਛ ਹੋ ਜਾਂਦਾ।
ਉਹ ਆਪਾਂ ਸਾਰੇ ਭਰਾ ਹੀ ਕੰਮ ਤੇ ਬੈਠੇ ਆ।
ਤੇ ਇਹ ਦਰਸ਼ਨ ਹੈ ਜਾਂ ਹੋਰ ਆ।
ਫੇਰ ਵੀ ਕੋਈ ਕਮੇਟੀ ਤਾਂ ਬਣੀ ਹੋਊ ਪਿੰਡ ਦੀ ਯਾਰ, ਜੇ ਇੰਨਾ ਰੁਪਈਆ ਲੱਗਿਆ।
ਭਰਾ ਹੀ ਆਪਾਂ ਤਾਂ
ਸਾਡਾ ਭਰਾ ਪਰਸ਼ੋਤਮ ਵੀ ਤੇ ਗੱਲ ਕਰੀ ਹੋਈ।
ਗੱਲ ਕਰੀ ਭਰਾ ਆਪਾਂ।
ਉਹ ਨਹੀਂ ਨਹੀਂ ਆਪਾਂ ਭਰੱਪੇ ਨਾਲ ਹੀ ਗੱਲ ਕਰ
ਕੋਈ ਨਹੀਂ, ਅਸੀਂ ਵੀ ਕਿਸਾਨ ਆ।
ਬਾਅਦ ਚ ਫਰਕ
ਕਿਸਾਨ ਦਾ ਹੈਗੇ ਆ, ਪਰ ਤੁਸੀਂ ਹੱਲ ਵੀ ਕਰਾਓ ਜੀ।
ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਇਹ।
ਸਿਆਣਾ ਬਿਆਣਾ।
ਇੱਕ ਮਿੰਟ ਖੜ ਜਾਓ।
ਦੂਜੀ ਗੱਲ ਹੋਰ ਆ।
ਦੋ ਮਿੰਟ, ਇੱਕ- ਇੱਕ ਮਿੰਟ, ਸਾਡੀ ਗੱਲ ਹੋਰ ਦੇਖੋ, ਸਾਡਾ ਸਾਡਾ ਰੋਸ ਹੈ ਤੁਹਾਡੇ ਤੇ।
ਸਾਰਿਆਂ ਨੇ ਕਰਨੀ ਆ।
ਇਹ ਤਾਂ ਹੁਣ ਉਹ ਤੇ ਕਰ ਰਿਹਾ ਯਾਰ।
ਖੜ ਜਾਓ ਦੋ ਮਿੰਟ। ਗੱਲ ਸਾਡਾ ਰੋਸ ਹੈ ਤੁਹਾਡੇ ਚੱਕਰ ਵੀ ਤੁਸੀਂ ਇਸ ਹਲਕੇ ਨੁਮਾਇੰਦੇ ਆ। ਦੇਖੋ, ਜੇ ਮੁੱਖ ਮੰਤਰੀ ਕੋਲੇ ਜਾਈਦਾ ਉੱਥੇ ਡਾਂਗਾਂ ਪੈਂਦੀਆਂ, ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਤੇ ਜੇ ਸੋਨੂੰ ਨਹੀਂ ਸੁਣਾਵਾਂਗੇ ਤਾਂ ਹੋਰ ਸੁਣਾਵਾਂਗੇ ਕਿਹਨੂੰ?
ਨਹੀਂ, ਮੈਂ ਸੁਣ
ਇਸ ਲਈ ਇਹ ਜਿਹੜੀ ਇਹਨਾਂ ਨੇ ਗੱਲ ਕਹੀ ਹੈ, ਵੇਖੋ, ਇਹ ਮੋਰਚੇ ਦਾ ਫੈਸਲਾ ਹੈ ਸਾਡਾ। ਅਮ, ਜੇ ਨਹੀਂ ਸਾਡਾ ਹੱਲ ਹੋਊਗਾ, ਅਸੀਂ ਮਤਲਬ ਇਹ ਮੋਰਚੇ ਵੱਲੋਂ ਹੀ ਸੱਦਾ ਵੀ ਹਰੇਕ ਪਿੰਡ 'ਚ ਵੀ ਵਿਰੋਧ ਕਰਨਾ ਹੀ ਕਰਨਾ।
ਤੁਹਾਡਾ ਅਸੀਂ ਵਿਰੋਧ ਨਹੀਂ ਕਰ ਰਹੇ,
ਜਾਂ ਤੁਸੀਂ ਬਿਆਨ ਦੇ ਦਿਓ।
ਯਾਰ ਕਰ ਲੈਂਦੇ ਗੱਲ, ਤੇਰੇ ਨਾਲ
ਜਾਂ ਤਾਂ ਜਾਂ ਤਾਂ ਤੁਸੀਂ ਇਹ ਕਹਿ ਦਿਓ
ਉਹ ਵੀ ਆਗੂ ਆ ਸਾਡਾ ਜੀ, ਉਹ ਵੀ
ਕੋਈ ਨਹੀਂ,
ਅੱਗ ਕਰੀ ਜਾਂਦਾ ਨਾ ਗੱਲ।
ਕੋਈ ਗੱਲ ਨਹੀਂ, ਇਹ ਇਹਨਾਂ ਇਹ ਵੀ ਅੱਗੋਂ ਤੁਸੀਂ ਇਹ ਕਹਿ ਦਿਓ ਵੀ ਤੁਹਾਡੀਆਂ ਗੱਲਾਂ ਗਲਤ ਹੈ, ਮੈਂ ਮਤਲਬ ਬਿਆਨ ਨਹੀਂ ਦੇ ਸਕਦਾ, ਜਾਂ ਫਿਰ ਤੁਸੀਂ ਬਿਆਨ ਦਿਓ ਵੀ ਭਾਈ ਇਹ ਮਤਲਬ ਇਸ ਗੱਲ ਤੇ।
ਦੇਖੋ, ਜਿਹੜੀ ਅੱਜ ਗੱਲ ਹੋਈ ਹੈ, ਇਹਦਾ ਜਾ ਕੇ ਜਿਹੜਾ ਕੱਲ੍ਹ ਨੂੰ ਅਖਬਾਰ 'ਚ ਵੀ ਆਊਗਾ ਵੀ ਕਿਸਾਨ ਜਥੇਬੰਦੀਆਂ ਨਾਲ ਗੱਲ ਹੋਈ, ਪ੍ਰਧਾਨ ਜੀ ਨਾਲ ਗੱਲ ਹੋਈ ਹੈ। ਉਸ ਤੋਂ ਬਾਅਦ ਆਹ ਹਫ਼ਤੇ ਤੋਂ ਬਾਅਦ ਅਸੀਂ ਅਗਲੇ ਮਈ ਦੇ ਵਿੱਚ ਸੀਐਮ ਸਾਹਿਬ ਵੀ ਇੱਥੇ ਆ ਰਹੇ ਨੇ। ਅਗਲੇ ਮਈ ਦਾ ਪ੍ਰੋਗਰਾਮ ਬਣਿਆ ਹੋਇਆ, ਤੁਹਾਡੀਆਂ ਸਾਰੀਆਂ ਗੱਲਾਂ ਰੱਖਾਂਗੇ। ਜਿਹੜਾ ਮਾੜਾ ਹੋਇਆ ਤਾਂ ਮਾੜਾ, ਮੈਂ ਵੀ ਕਹਿੰਦਾ ਮਾੜਾ ਹੋਇਆ।
ਨਹੀਂ, ਉਦੋਂ ਦਾ ਕਿੰਨਾ ਨੇ ਨੇੜੇ ਲੱਗਣ ਦੇਣਾ, ਉਦੋਂ ਪਹਿਲਾਂ ਕੋਈ ਮੀਟਿੰਗ ਰੱਖੋ।
ਕਿਰਪਾ ਕਰਕੇ ਤੁਸੀਂ ਇਹਦੇ ਚ ਇੰਟਰਫੇਅਰ ਕਰੋ, ਮਾੜਾ ਜਿਹਾ ਸੁਣੋ ਗੱਲ ਵਿੱਚ।
ਮੈਂ ਗੱਲ ਅੱਜ ਸੁਣੀ ਹੈ ਤੁਹਾਡੀ, ਇਹ ਗੱਲ ਅੱਗੇ ਜਾ ਕੇ
ਇਹ ਮੈਂ ਉਹ ਤੁਹਾਡੇ Bhagwant Mann ਨੇ ਸਾਡਾ ਕੀ ਕਰਨਾ, ਮੀਟਿੰਗ ਦੇ ਕੇ ਵਿਚਾਰਿਆਂ ਭੱਜ ਗਿਆ।
ਬਾਕੀ ਕਣਕਾਂ ਦਾ ਵੀ ਮੰਡੀਆਂ ਦਾ
ਦੇਖੋ ਤੁਸੀਂ
ਕਿੰਨੇ ਦਾ ਰੌਲਾ,
ਝੋਨੇ ਦਾ ਮਾਮਲਾ
ਕਿਸੇ ਮੰਤਰੀ ਨੇ ਨਹੀਂ ਕੀਤਾ ਸਾਡੇ ਆਗੂਆਂ ਨਾਲ, ਜਿਹਦੀ ਉਹਨਾਂ ਨੇ ਬੇਅਦਬੀ ਕਰਕੇ ਮੋੜੇ ਆ।
ਗੱਲ ਦੇਖੋ ਆਪਣੀ ਸਾਰੀਆਂ ਮੈਂ ਮੈਂ ਕਰੂੰਗਾ, ਮੈਂ ਦੇਖੋ ਕੱਲਾ ਮੈਂ ਥੋੜ੍ਹਾ ਕਰੂੰ, ਸਾਰੇ ਐਮਐਲਏ ਸਾਹਿਬਾਂ ਕੋਲ ਜਾ ਰਿਹਾ, ਸਾਰੇ ਐਮਐਲਏ ਸਾਹਿਬ ਜਿੰਨੇ ਆ ਸਾਰਿਆਂ ਕੋਲ ਜਾ ਰਹੀਆਂ ਜਥੇਬੰਦੀਆਂ, ਵੱਖ-ਵੱਖ ਹਲਕੇ ਦੇ ਪ੍ਰਧਾਨ ਜਾ ਰਹੇ ਆ, ਸਾਰੇ ਜਾ ਕੇ ਉੱਥੇ, ਕਿਉਂਕਿ ਅਸੀਂ ਕਿਹੜਾ ਸਾਡਾ ਜੀ ਕਰਦਾ ਵੀ ਇੱਥੇ
ਇਹ ਸਰਕਾਰ ਨਾਲ ਗੱਲ ਕਰ। ਸਾਡਾ ਰੌਲਾ ਸੈਂਟਰ ਸਰਕਾਰ ਦੀ, ਤੁਹਾਡੀ ਸਰਕਾਰ ਨਾਲ ਕੋਈ ਰੌਲਾ ਨਹੀਂ, ਪਰ ਤੁਹਾਡੀ ਸਰਕਾਰ ਵਿੱਚ ਵਾਧੂ ਦੇ ਹੈ ਇਸ ਲਈ ਸਾਡਾ
ਆਪਾਂ ਗੱਲ ਇਹੀ ਕਹਿੰਦੇ ਆ, ਦੇਖੋ ਸਾਡਾ ਦਿਲ ਕਰਦਾ ਵੀ ਆਪਾਂ ਆਪਸ ਵਿੱਚ ਰੋਜ਼ ਭਿੜੀਏ, ਸਾਡੇ ਭਰਾ ਤੁਸੀਂ ਸਰਕਾਰ ਜੋ ਅਸੀਂ ਜਵਾਬ ਕਹਾਂਗੇ ਜਾ ਕੇ।
ਨਹੀਂ। ਦੇਖੋ, ਇਹ ਤਾਂ ਤੁਹਾਡੇ ਮੁੱਖ ਮੰਤਰੀ ਨੂੰ ਚਾਹੀਦਾ, ਪਰ ਤੁਹਾਨੂੰ ਪਹਿਲਾਂ ਵੀ ਦੱਸਤਾ ਵੀ ਜਦੋਂ ਸਰਕਾਰ ਦੇ ਗੁਣ ਗਾਉਂਗੇ ਉਦੋਂ ਸਾਡਾ ਸਰਕਾਰ ਪ੍ਰਤੀ ਰੋਸ ਹੈਗਾ ਹੀ।
ਦੇਖੋ ਬੇਟੇ, ਅਸੀਂ ਤਾਂ ਵੋਟਾਂ ਤੁਹਾਨੂੰ ਪਾਈਆਂ, ਤੁਹਾਡੇ ਨਹੀਂ ਸਾਡਾ ਰੌਲਾ ਹੈ। ਸੁਣ ਲਓਗੇ ਤਾਂ ਵਧ ਗਏ, ਨਾ ਸੁਣੋਗੇ ਤੁਹਾਡੀ ਮਰਜ਼ੀ ਹੈ। ਫਿਰ ਸਾਡੇ ਕੋਲ ਤਾਂ ਆਹ ਝੰਡੇ ਤੇ ਧਰਨਾ ਹੈ, ਜਿੱਥੇ ਆਓਗੇ ਬਹਿ ਜਾਂਗੇ।
ਮਾਤਾ ਇੱਕ ਗੱਲ, ਪੂਲੇ ਮਾੜੀ ਭੈਣੀ ਸਾਡੀ ਮੋਟਰਾਂ ਦੀਆਂ ਤਾਰਾਂ ਹੀ ਨਹੀਂ ਛੱਡਦੇ, ਪੰਜ ਵਾਰੀ ਤਾਰਾਂ ਪੱਟ
ਕੁੱਟ ਲਓ ਮਾਰ ਲਓ।
ਤੁਹਾਡੇ ਪਿੰਡ ਹੀ ਆ,
ਛੋਡਾ ਪਿੰਡਾਂ ਨੇ ਪੂਲਾ ਜਿੱਥੇ।
ਮੈਂ ਤਾਂ ਇੱਥੇ ਰਾਮਪੁਰੇ ਰਹਿੰਦਾ। ਇਹ ਪੰਜ ਮੇਰੇ ਮੇਰੇ ਕੋਲ ਆਇਆ ਦੱਸਿਆ ਥਾਣੇ, ਫਿਰ ਉੱਥੇ ਦਾ ਐਸਐਚਓ
ਚਾਰ ਤਾਂ ਬੱਲਾ ਬੱਲਾ ਝਾੜ
ਰਾਮਪੁਰੇ ਸ਼ਹਿਰ ਚ ਕਿਹੜੀਆਂ
ਮੋਟਰਾਂ
ਜੀ, ਤੁਸੀਂ ਜਾ ਕੇ ਦੇਖੋ, ਬੁਰਾ ਹਾਲ ਆ ਸਾਡਾ।
ਬੁਰਾ ਮੇਰੇ ਕੋਲ ਆਏ ਤੂੰ ਆ ਕਹਿ ਦੂੰ, ਮੈਂ ਐਮਐਲਏ ਨੂੰ ਮੈਂ ਕਹਿ ਦੂੰ।
ਬਹੁਤ ਵਾਰੀ ਗਏ ਆ ਜੀ ਅਸੀਂ।
ਮੇਰੇ ਕੋਲ ਮੇਰੇ ਕੋਲ ਕਦੇ ਆਇਆ ਤੂੰ?
ਸਾਡੇ ਨੇੜੇ ਨੇ ਹੁਣ। ਮਹਾਰਾਜ ਪਿੰਡ
ਮੇਰੇ ਕੋਲ ਕਿੱਥੇ ਆਇਆ? ਦਰਵਾਜ਼ੇ ਖੁੱਲੇ ਜਾ
ਬਸ ਅੱਜ ਤੁਹਾਡੇ ਕੋਲ ਆ ਗਏ, ਹੁਣ ਹੱਲ ਕਰ ਦਿਓ, ਹੁਣ ਹੱਲ ਕਰ ਦਿਓ ਬੇਟੇ। ਠੀਕ ਆ,
ਸਿਰ ਤੇ ਹੱਥ ਧਰਦਾ ਕਰ ਮਾਂ, ਇੱਥੇ ਸਿਰ ਤੇ ਹੱਥ ਧਰਦਾ
ਮੈਂ ਨਹੀਂ ਜਿਉਂਦਾ ਵਾ ਤਾਂ ਮੇਰੀ ਉਮਰ ਵੀ ਤੈਨੂੰ ਲੱਗੇ।
ਉਹ ਸਿਰ ਤੇ ਸਿਰ ਤੇ
ਸਾਡਾ ਕੋਈ ਦੁੱਖ ਹੀ ਨਹੀਂ, ਤੂੰ
ਕਰਕੇ ਹੱਲ ਕਰਿਓ।
ਕੋਈ ਨਹੀਂ।
ਸਾਨੂੰ
ਪ੍ਰਚਾਰ ਦੇ ਲਹਿਰ ਦੇ ਤਹਿਤ ਮੈਂ ਚਾਹੁੰਦਾ ਵਾਂ, ਭਾਵੇਂ ਬਾਬਾ ਦਲੇਰ ਸਿੰਘ ਖੇੜੀ ਵਾਲੇ ਆ, ਇੱਧਰ ਡਾਕਟਰ ਸ਼ਿਵ ਸਿੰਘ ਹੋਣੀ ਆ, ਹੋਰ ਵੀ ਬੜੇ ਪ੍ਰਚਾਰਕ ਹੈਗੇ ਨੇ ਨਾਮੀ, ਉਹ ਸਾਰੇ ਦੇ ਸਾਰੇ ਜਿਹੜੇ ਰੋਜ਼ ਹੀ ਬੋਲਦੇ ਆ, ਉਹ ਆਪਾਂ ਇਕੱਠੇ ਹੋ ਕੇ ਧਰਮ ਪ੍ਰਚਾਰ ਦੀ ਲਹਿਰ ਦੇ ਵਿੱਚ ਸਹਿਯੋਗ ਕਰੀਏ। ਇਸ ਕਰਕੇ ਮੈਂ ਸਾਰਿਆਂ ਤੋਂ ਸਹਿਯੋਗ ਦੀ ਆਸ ਕਰਦਾ ਤੇ ਜਿਹੜੀ ਇਕੱਤਰਤਾ ਸੱਦਣੀ ਹੈ, ਇਸ ਮਸਲੇ ਤੇ ਸੱਦਣੀ ਆ, ਦੂਜੀ ਅਸੀਂ ਸੱਦਣੀ ਆ ਫਿਲਮਾਂ ਦੇ ਮਸਲੇ ਤੇ, ਵੱਖ-ਵੱਖ ਵਿਦਵਾਨ ਸੱਦਣੇ ਆ, ਉਹਨਾਂ ਦੇ ਸੁਝਾਵਾਂ ਦੇ ਤਹਿਤ ਫਿਰ ਅਗਲੇ ਗੁਰਮਤੇ ਹੋਣਗੇ, ਕਿਉਂਕਿ ਬਹੁਤ ਸਾਰੇ ਕੰਮ ਸਿੱਖਾਂ ਲਈ ਕਰਨ ਵਾਲੇ ਹੈਗੇ ਆ ਤੇ ਉਹ ਕਰਨੇ ਚਾਹੀਦੇ ਆ। ਮੈਂ
ਪ੍ਰਚਾਰ ਦਾ ਜ਼ਰੀਆ ਬਣ ਸਕਦੀ ਹੈ ਜੇਕਰ
ਦੇਖੋ, ਪਰ ਉਹਦੀ ਉਹਦੀ ਕੀ ਰੂਪਰੇਖਾ ਹੋਵੇ? ਗੁਰੂਆਂ ਦੇ ਕਿਰਦਾਰ ਨਹੀਂ ਕਰ ਸਕਦਾ, ਗੁਰੂ ਪਰਿਵਾਰ ਦੇ ਨਹੀਂ ਕਰ ਸਕਦਾ, ਸਾਡੇ ਸ਼ਹੀਦਾਂ ਦੇ ਨਹੀਂ ਕਰ ਸਕਦਾ। ਇਤਿਹਾਸ ਜਿਹੜਾ ਵਾ ਉਹ ਸਾਖੀ ਦਾ ਮਸਲਾ ਵਾ, ਝਾਕੀ ਦਾ ਨਹੀਂ ਆ। ਸਾਡੀਆਂ ਪਰੰਪਰਾਵਾਂ ਐਸ ਜੀ ਐਸ ਜੀ ਪੀ ਸੀ ਦੇ ਮਤੇ ਆ, ਉਹਦੇ ਸੰਬੰਧੀ ਵੀ ਇੱਕ ਜਿਹੜੀ ਆਪਣੀ ਹੈਗੀ ਆ ਇਕੱਤਰਤਾ ਸਿੱਖ ਵਿਦਵਾਨਾਂ ਦੇ ਨਾਲ, ਸਿੱਖ ਜਥੇਬੰਦੀਆਂ ਨਾਲ ਹੋਊਗੀ।
ਸਿੱਖ ਸੈਂਸਰ ਬੋਰਡ ਦੀ ਮੰਗ ਉੱਠਦੀ ਪਈ ਹੈ।
ਤੋ ਇਹ ਦੋਨੋਂ ਹੀ ਮਸਲੇ ਅਹਿਮ ਆ, ਪਰ ਸਭ ਤੋਂ ਅਹਿਮ ਆ ਧਰਮ ਪਰਿਵਰਤਨ ਦਾ ਮਸਲਾ। ਉਹਦੇ ਲਈ ਅਸੀਂ ਚਾਹੁੰਦੇ ਹਾਂ ਵੀ ਸਾਰੇ ਸਹਿਯੋਗ ਕਰਨ, ਆਪਾਂ ਇਕੱਠੇ ਹੋ ਕੇ ਚੱਲੀਏ ਔਰ ਅਸੀਂ ਇਕੱਠੇ ਹੋ ਕੇ ਚੱਲ ਸਕਦੇ ਹਾਂ।
ਸਿੰਘ ਸਾਹਿਬ, ਲਾਲਚ ਦੇ ਕੇ ਕਹਿੰਦੇ ਲਾਲਚ ਦੇ ਕੇ ਧਰਮ ਪਰਿਵਰਤਨ ਕਰਾਇਆ ਜਾ ਰਿਹਾ, ਕੀ ਨਜਿੱਠਿਆ ਜਾਵੇ?
ਉਹ ਵੇਖੋ, ਵੈਸੇ ਤੇ ਮੈਂ ਪਹਿਲਾਂ ਵੀ ਕਹਿੰਦਾ ਵੀ ਸਿੱਖ ਜਿਹੜਾ ਗੁਰੂ ਨਾਲ ਜੁੜਿਆ ਉਹ ਤੇ ਨਹੀਂ ਕਰਦਾ, ਪਰ ਲਾਲਚ ਦੇ ਕੇ ਜੇ ਕੋਈ ਅੱਜ ਇੱਧਰ ਜਾ ਰਿਹਾ, ਕੱਲ੍ਹ ਉੱਧਰ ਚੱਲ ਜਾਊ, ਉਹਦਾ ਨਜਿੱਠਣ ਦਾ ਤੇ ਹੱਲ ਇਹੋ ਹੀ ਆ, ਦਸਵੰਧ। ਹਰ ਸਿੱਖ ਦਸਵੰਧ ਕੱਢਦਾ, ਹਰ ਪਿੰਡ ਦਾ ਬੰਦਾ ਆਪਣੇ ਪਿੰਡ ਦਾ ਦਸਵੰਧ ਪਿੰਡ 'ਚ ਲਾਵੇ। ਜਿਹੜਾ ਕੋਈ ਗਰੀਬ ਸਿੱਖ ਆ ਜਾਂ ਗਰੀਬ ਧੀ ਆ, ਧੀ ਦੇ ਵਿਆਹ ਤੇ ਗਰੀਬ ਸਿੱਖ ਦੇ ਬੱਚੇ ਦੇ ਪੜ੍ਹਾਈ ਤੇ ਖਰਚਾ ਕਰਦੇ, ਤੇ ਕੋਈ ਕੋਈ ਨਹੀਂ ਆ। ਸਿੱਖਾਂ ਦੇ ਕੋਲ ਮਾਇਆ ਦੀ ਕਮੀ ਥੋੜ੍ਹਾ।
ਇੱਕ ਸਿੰਘ ਸਾਹਿਬ, ਤੁਸੀਂ ਸਾਰਿਆਂ ਨੂੰ ਇਕਜੁੱਟ ਕਰਨ ਦੀ ਗੱਲ ਕੀਤੀ, ਪਰ ਮੈਂ ਰਣਜੀਤ ਸਿੰਘ ਢੱਡਰੀਆਂ ਵਾਲਾ ਔਰ ਟਕਸਾਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਛੱਤੀ ਦਾ ਅੰਕੜਾ, ਤੁਹਾਨੂੰ ਲੱਗਦਾ ਕਿ ਮਸਲੇ
ਨਹੀਂ, ਤੁਸੀਂ ਜਿਸ ਤਰ੍ਹਾਂ ਢੱਡਰੀਆਂ ਵਾਲੇ,
ਉਹ ਨਹੀਂ ਨਹੀਂ ਜੀ, ਕੋਈ ਕੋਈ ਛੱਤੀ ਦਾ ਅੰਕੜਾ ਨਹੀਂ।
ਇਕੱਠੇ ਹੋਣਗੇ?
ਟਕਸਾਲ ਵੀ ਸਾਡੀ ਆ ਤੇ ਉਹ ਵੀ ਸਾਡੇ ਆ।
ਪਰ ਜੋ ਅਕਸਰ ਹੀ ਢੱਡਰੀਆਂ ਵਾਲਾ ਸਿੱਖ ਇਤਿਹਾਸ ਨਾਲ ਛੇੜਛਾੜ ਕਰਦੇ, ਜੋ ਸ਼ਬਦਾਵਲੀ ਵਰਤੀ ਜਾਂਦੀ ਉਹਨਾਂ ਵੱਲੋਂ, ਉਸ ਨੂੰ ਲੈ ਕੇ ਬੜਾ ਰੋਸ ਹੈ ਸਿੱਖਾਂ 'ਚ।
ਮੈਂ ਤੇ ਉਹ ਕਹਿ ਰਿਹਾ ਨਾ ਜੀ ਵੀ ਉਹ ਪੰਥਕ ਰਵਾਇਤਾਂ, ਪਰੰਪਰਾਵਾਂ, ਸਿੱਖ ਮਰਿਆਦਾ, ਉਹਦੇ ਦਾਇਰੇ 'ਚ ਪਹਿਲਾਂ ਵੀ ਚੱਲਦੇ ਹੁੰਦੇ ਸੀ ਔਰ ਉਹ ਚੱਲ ਪੈਣਗੇ, ਸਿਆਣੇ ਨੇ ਉਹ। ਪਿੱਛੇ ਜੋ ਹੋਇਆ, ਜੋ ਪਿੱਛੇ ਹੋ ਗਿਆ ਉਹਨੂੰ ਤੇ ਮੋੜ ਨਹੀਂ ਸਕਦਾ ਕੋਈ। ਪਰ ਇਹਦਾ ਮਤਲਬ ਇਹ ਤਾਂ ਨਹੀਂ ਹੁੰਦਾ ਵੀ ਆਪਾਂ ਅੱਗੇ ਇਕੱਠੇ ਹੋ ਕੇ ਨਹੀਂ ਚੱਲ ਸਕਦੇ। ਚੱਲ ਸਕਦੇ ਹਾਂ ਆਪਾਂ, ਸਿੱਖ ਹੀ ਹਾਂ ਸਾਰੇ, ਕੋਈ ਕੀ ਹੈਗਾ।
ਇੱਕ ਸਿੰਘ ਸਾਹਿਬ।
ਦੂਜੀ ਗੱਲ, ਕੋਈ ਛੱਤੀ ਦਾ ਅੰਕੜਾ ਨਹੀਂ ਆ। ਮੈਂ ਬਾਬਾ ਹਰਨਾਮ ਸਿੰਘ ਖਾਲਸਾ ਜੀ ਹੁਣਾਂ ਦੀ ਇੰਟਰਵਿਊ ਸੁਣੀ ਆ, ਜਿਹਦੇ ਵਿੱਚ ਉਹ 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 ਵੀ ਇਹੋ ਗੱਲ ਕਹਿ ਰਹੇ ਜੋ ਮੈਂ ਕਹਿ ਰਿਹਾ, ਭਈ ਜੇ ਆਪਾਂ ਮਰਿਆਦਾ ਦੇ ਵਿੱਚ ਇਕੱਠੇ ਚੱਲੀਏ, ਮਰਿਆਦਾ ਦੀ ਪਾਲਣਾ ਕਰੀਏ, ਮੈਂ ਕਹਿੰਦਾ ਤਰਕ ਨਹੀਂ ਹੋਣਾ ਚਾਹੀਦਾ। ਮੈਂ ਨਾ ਪਿਛਲੇ ਡੇਢ ਮਹੀਨੇ ਤੋਂ ਇਸ਼ਨਾਨ ਨਹੀਂ ਕੀਤਾ ਉੱਥੇ ਸਰੋਵਰ 'ਚ, ਅੰਮ੍ਰਿਤ ਸਰੋਵਰ 'ਚ। ਹੁਣ ਮੈਂ ਕੱਲ੍ਹ ਕੀਤਾ ਤੇ ਇਸ਼ਨਾਨ ਕਰਨ ਤੋਂ ਬਾਅਦ ਮੈਂ ਉੱਡਦਾ ਫਿਰਦਾ। ਇਹ ਸਾਡੇ ਗੁਰੂ ਦੀ ਕਲਾ ਵਾ, ਸਾਡੇ ਗੁਰੂ ਨੇ ਬਣਾਇਆ ਵਾ, ਉਹਨੂੰ ਤੇ ਉਹੀ ਜਾਣ ਸਕਦਾ ਜਿਹੜਾ ਉਹਨੂੰ ਮਾਣੇ। ਇਸ ਕਰਕੇ ਕੋਈ ਗੱਲ ਨਹੀਂ ਆ। ਰਣਜੀਤ ਸਿੰਘ ਢੱਡਰੀਆਂ ਵਾਲੇ ਵੀ ਉਹ ਗੁਰਮਤਿ ਨੂੰ ਸਮਝਦੇ ਆ, ਪੰਥਕ ਰਵਾਇਤਾਂ ਪਰੰਪਰਾਵਾਂ ਦਾ ਉਹਨਾਂ ਨੂੰ ਪਤਾ ਵਾ। ਜਦੋਂ ਉਹਨਾਂ ਨੇ ਉਹੀ ਗੱਲ ਕਹਿ ਦਿੱਤੀ ਵੀ ਮੈਂ ਪੰਜਾਂ ਪਿਆਰਿਆਂ ਸ਼ਾਮਲ ਹੋ ਕੇ ਅੰਮ੍ਰਿਤ ਸੰਚਾਰ ਕਰਾਉਂਗਾ, ਤੇ ਪਿੱਛੇ ਤੇ ਬਚਦਾ ਹੀ ਕੁਛ ਨਹੀਂ। ਆ ਜਾਣ ਅਕਾਲ ਤਖਤ ਸਾਹਿਬ, ਆਪਣਾ ਮਸਲਾ ਸਪਸ਼ਟੀਕਰਨ ਲੈ ਕੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ 'ਚ ਵਿਚਾਰਿਆ ਜਾਊਗਾ। ਮੈਂ ਮਹਿਸੂਸ ਕਰਦਾ ਵੀ ਹੁਣ ਇਹੋ ਜਿਹਾ ਇੱਕ ਮਾਹੌਲ ਬਣ ਗਿਆ ਵਾ, ਸਾਰੀਆਂ ਹੀ ਸਿੱਖ ਜਥੇਬੰਦੀਆਂ ਚਾਹੁੰਦੀਆਂ ਵਾ ਵੀ ਆਪਾਂ ਇਸ ਮਸਲੇ ਦੇ ਉੱਤੇ ਇਕੱਠੇ ਹੋ ਜਾਈਏ, ਤੇ ਹੋ ਜਾਣਾ ਚਾਹੀਦਾ, ਕੋਈ ਗੱਲ ਨਹੀਂ ਹੈਗੀ।